Amritsar ਫੋਕਲ ਪੁਆਇੰਟ ਵੈੱਲਫੇਅਰ ਐਸੋਸੀਏਸ਼ਨ ਅਤੇ ਪਿੰਜਰਾਪੋਲ ਗਊਸ਼ਾਲਾ ਦੇ ਵਫਦ ਨੇ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਫੋਕਲ ਪੁਆਇੰਟ ਵਿੱਚ ਆ ਰਹੀਆਂ ਮੁਸ਼ਕਿਲਾਂ ਅਤੇ ਅੰਮ੍ਰਿਤਸਰ ਵਿੱਚ ਸੜਕਾਂ ਤੇ ਘੁੰਮਦੀਆਂ ਗਾਵਾਂ ਲਈ ਗਊਸ਼ਾਲਾ ਵਿੱਚ ਸ਼ੈੱਡ ਬਣਾਉਣ ਸਬੰਧੀ ਮੰਗ ਪੱਤਰ ਸੌਂਪਿਆ। ਇਸ ਮੌਕੇ ਸਰਦਾਰ ਪ੍ਰਿੰਸੀਪਲ ਸੰਦੀਪ ਖੋਸਲਾ ਅਤੇ ਨਵਲ ਗੁਪਤਾ ਨੇ ਦੱਸਿਆ ਕਿ ਫੋਕਲ ਪੁਆਇੰਟ 'ਚ ਸਫਾਈ 'ਚ ਕਾਫੀ ਦਿੱਕਤਾਂ ਆ ਰਹੀ ਹੈ ਅਤੇ ਕੂੜਾ ਚੁੱਕਣ ਵਾਲੀਆਂ ਗੱਡੀਆਂ ਵੀ ਨਹੀਂ ਆ ਰਹੀਆਂ। ਇਸ ਦੇ ਨਾਲ ਹੀ ਉਨ੍ਹਾਂ ਸਰਕਾਰ ਤੋਂ ਕਮਿਸ਼ਨਰ ਨੂੰ ਸ਼ੈੱਡ ਬਣਾਉਣ ਲਈ ਫੰਡ ਦੇਣ ਦੀ ਵੀ ਮੰਗ ਕੀਤੀ। ਸੜਕਾਂ ਤੇ ਘੁੰਮ ਰਹੀਆਂ ਗਾਵਾਂ ਲਈ ਗਊਸ਼ਾਲਾ 'ਚ ਲਗਾਇਆ ਗਿਆ। ਇਸ ਮੌਕੇ ਚਰਨਜੀਤ ਸ਼ਰਮਾ, ਰਾਜੇਸ਼ ਕੁਮਾਰ ਲਾਡੀ, ਅਸ਼ੋਕ ਕਪੂਰ, ਭੁਪਿੰਦਰ ਖੋਸਲਾ ਆਦਿ ਮੈਂਬਰ ਹਾਜ਼ਰ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ ਜੀ। ਅੱਜ ਫੋਕਲ ਪੁਆਇੰਟ ਇੰਡਸਟਰੀਅਲ ਵੈੱਲਫੇਅਰ ਐਸੋਸੀਏਸ਼ਨ ਤੇ ਬਲਕਲਾਂ ਇੰਡਸਟਰੀਅਲ ਵੈਲਫੇਅਰ ਐਸੋਸੀਏਸ਼ਨ ਤੇ ਪਿੰਜਰਾਪੋਲ ਗਊਸ਼ਾਲਾ ਦਾ ਇੱਕ ਵਫਦ ਆਦਰਨੀय ਮਿਊਨਿਸਪਲ ਕਮਿਸ਼ਨਰ ਹਰਪ੍ਰੀਤ ਹਰਪ੍ਰੀਤ ਸਿੰਘ ਜੀ ਨੂੰ ਮਿਲਣ ਆਏ ਸੀ। He is a very gem of person ਔਰ ਕ- ਅੱਗੇ ਵੀ ਉਹ ਜਦੋਂ ਏਡੀਸੀ ਸੀ, ਇਹਨਾਂ ਨੇ ਕਾਫੀ ਸਾਡੇ ਅੰਮ੍ਰਿਤਸਰ ਦੀ ਸੇਵਾ ਕੀਤੀ, ਕਰਦੇ ਰਹੇ ਹਮੇਸ਼ਾ ਹੀ। ਕਾਫੀ ਇੰਡਸਟਰੀ ਦਾ ਉਹਨਾਂ ਨਾਲ ਸਾਥ ਰਿਹਾ। ਅੱਜ ਪ੍ਰਭੂ ਨੇ, ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਅੱਜ ਮਿਊਨਿਸਪਲ ਕਮਿਸ਼ਨਰ ਬਣਾਇਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਐਸਾ ਜੈਮ ਔਰ ਐਸਾ ਇੱਕ ਯੰਗ ਅਫਸਰ ਆਇਆ ਜਿਹਦੇ ਨਾਲ ਅੰਮ੍ਰਿਤਸਰ ਦੀ ਜਿਹੜੀ ਇਹ ਸਾਰਾ ਕੁਝ ਸੁਧਾਰ, ਸਾਫ ਸਫਾਈ ਦੀ ਵਿਵਸਥਾ ਦੇ ਵਿੱਚ ਕਾਫੀ ਚੇਂਜ ਆਏਗੀ ਔਰ ਨਜ਼ਰ ਵੀ ਆ ਰਿਹਾ ਤਿੰਨ ਚਾਰ ਦਿਨਾਂ ਤੋਂ ਜਿਹੜਾ ਉਹ ਕੰਮ ਕਰ ਰਹੇ ਆ। ਅਸੀਂ ਕੁਝ ਮੰਗਾਂ, ਕਿਉਂਕਿ ਅਸੀਂ ਗਊਆਂ ਨੂੰ ਜਿਹੜੀਆਂ ਅਵਾਰਾ ਤੇ ਲਵਾਰਿਸ ਗਊਆਂ ਸੜਕਾਂ ਤੇ ਅੰਮ੍ਰਿਤਸਰ ਘੁੰਮ ਰਹੀਆਂ, ਅਸੀਂ ਉਹਨਾਂ ਨੂੰ ਚੁੱਕ ਕੇ ਗਊਸ਼ਾਲਾ ਲਿਆਉਣ ਦਾ ਇੱਕ ਪ੍ਰਣ ਕੀਤਾ ਸੀ, ਜਿਸ ਤਹਿਤ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦੀ ਸੰਭਾਲ ਵਾਸਤੇ ਕਊ ਸੈਸ ਦੇ ਵਿੱਚੋਂ ਸਾਨੂੰ ਸ਼ੈੱਡ ਬਣਾਉਣ ਵਾਸਤੇ ਕੁਝ ਪੈਸੇ ਦਿੱਤੇ ਜਾਣ, ਪਲੱਸ ਉਹ ਗਊਆਂ ਦੇ ਖਾਣ ਪੀਣ ਵਾਸਤੇ ਜਿਹੜੀ ਡਾਈਟ ਮਨੀ ਹੈ, ਸਰਕਾਰ ਸਾਨੂੰ ਦਿੱਤੀ ਜਾਵੇ, ਜਿਹਦੇ 'ਚ ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਜੋ ਵੀ ਅਸੀਂ ਬੈਸਟ ਟੂ ਬੈਸਟ ਕਰ ਸਕਣਗੇ, ਅਸੀਂ ਹੈਲਪ ਕਰਾਂਗੇ। ਪਲੱਸ ਫੋਕਲ ਪੁਆਇੰਟ ਦੇ ਸਾਡੇ ਕਾਫੀ ਟੈਂਡਰ ਲੱਗੇ, ਕੰਮ ਚੱਲ ਰਿਹਾ ਹੈ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਟੈਂਡਰਾਂ ਦੀ ਕਾਪੀਆਂ ਪ੍ਰੋਵਾਈਡ ਕੀਤੀਆਂ ਜਾਣ ਤਾਂ ਕਿ ਸਾਡੀ ਐਸੋਸੀਏਸ਼ਨ ਚੈੱਕ ਰੱਖ ਸਕੇ ਕਿ ਜਿਹੜਾ ਵੀ ਉੱਥੇ ਅ, ਕੰਮ ਡਿਵੈਲਪਮੈਂਟ ਦਾ ਹੋ ਰਿਹਾ, ਉਹ ਅਪ ਟੂ ਮਾਰਕ ਹੋ ਰਿਹਾ। ਉਹਦੇ ਇਲਾਵਾ ਅਸੀਂ ਜਿਹੜਾ ਬਲਕਲਾਂ ਦੇ ਉਹਨਾਂ ਨੇ ਸਾਡੇ ਤਿੰਨ ਕਰੋੜ ਸੱਤਰ ਲੱਖ ਦੇ ਸੜਕਾਂ ਦੇ ਔਰ ਸਟਰੀਟ ਲਾਈਟ ਦੇ ਟੈਂਡਰ ਬਣਾ ਕੇ ਭੇਜੇ ਆ, ਉਹਦਾ ਵੀ ਉਹਨਾਂ ਨੂੰ thanks ਕੀਤਾ। ਪਲੱਸ ਅਸੀਂ ਕੁਝ ਛੋਟੀਆਂ ਪ੍ਰੋਬਲਮਸ ਫੋਕਲ ਪੁਆਇੰਟ ਦੀਆਂ, ਜਿੱਦਾਂ ਸਾਡੇ ਉੱਥੇ ਸਵੀਪਰ ਨਹੀਂ ਹੈਗੇ, ਇੱਕੋ ਹੀ ਸਵੀਪਰ ਹੈਗਾ, ਇੱਕ ਸੌ ਪਝੱਤਰ ਏਕੜ ਦਾ ਫੋਕਲ ਪੁਆਇੰਟ ਹੈ। ਉਹਨਾਂ ਨੇ ਇਮੀਡੀਏਟਲੀ ਆਰਡਰ ਕਰਤੇ ਹੈ ਕਿ ਕੱਲ੍ਹ ਤੋਂ ਹੀ ਤੁਹਾਨੂੰ ਸਵੀਪਰ ਜਿਹੜੇ ਵਧਾ ਕੇ ਮਿਲ ਜਾਣਗੇ, ਉਹ ਸਵੀਪਰ ਤੁਹਾਨੂੰ ਮਿਲ ਜਾਣਗੇ। ਕੁਝ ਅਸੀਂ ਜਿਹੜਾ ਕੂੜਾ ਚੁੱਕਣ ਵਾਲੀਆਂ ਗੱਡੀਆਂ ਨਹੀਂ ਆ ਰਹੀਆਂ, ਉਹ ਮਸਲਾ ਵੀ ਉਹਨਾਂ ਦੇ ਅੱਗੇ ਟੇਕ ਅਪ ਕੀਤਾ ਹੈ। ਉਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਹੱਲ ਕਰਨ ਜਾ ਰਹੇ ਹਾਂ। ਮੈਂ ਸਮਝਦਾ ਕਿ ਅੱਜ ਦੀ ਇੱਕ ਮੀਟਿੰਗ ਇੱਕ ਤੇ ਉਹਨਾਂ ਨੂੰ ਅੰਮ੍ਰਿਤਸਰ ਦਾ ਮੇਅਰ ਬਣਨ ਦਾ thanks ਕਰਨ ਵਾਸਤੇ ਸੀ, ਕਮਿਸ਼ਨਰ ਬਣਨ ਦਾ thanks ਕਰਨ ਵਾਸਤੇ ਸੀ, ਪਲੱਸ ਜਿਹੜੇ ਉਹ ਕੰਮ ਕਰ ਰਹੇ ਆ ਉਹਨਾਂ ਨੂੰ ਅੱਗੇ ਵਧਾਉਂਦੇ ਹੋਏ ਫੋਕਲ ਪੁਆਇੰਟ ਤੇ ਬਲ ਕਲਾਂ ਤੇ ਗਊਸ਼ਾਲਾ ਦੇ ਸੁਧਾਰ ਵਾਸਤੇ ਜਿਹੜੀ ਅਸੀਂ ਰਿਕੁਐਸਟ ਕੀਤੀ ਹੈ, ਅਸੀਂ ਆਸ ਰੱਖਾਂਗੇ ਕਿ ਉਹ ਜਲਦੀ ਹੀ ਸਾਡੀ ਪੂਰੀ ਕਰਾਂਗੇ। ਜੈ ਸ਼੍ਰੀ ਰਾਮ।
ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਔਰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਉਹਨਾਂ ਨੂੰ ਇਹ ਸਭ ਤੋਂ ਪਹਿਲੇ ਕਿਹਾ, ਪਹਿਲਾਂ ਤਾਂ ਉਹਨਾਂ ਨੂੰ welcome ਕੀਤਾ ਅੰਮ੍ਰਿਤਸਰ ਦੇ ਅ, ਕਮਿਸ਼ਨਰ ਬਣਨ ਦੇ ਉੱਤੇ ਔਰ ਉਹਨਾਂ ਨੂੰ ਕਿਹਾ ਕਿ ਸਾਡੀ ਜਿਹੜੀ ਗਊਸ਼ਾਲਾ ਹੈ, ਉਹਦੇ ਵਿੱਚ ਤਕਰੀਬਨ ਦੋ ਹਜ਼ਾਰ ਗਾਂ ਦਾ ਅਸੀਂ ਪਾਲਣ ਲਾਲਨ ਪਾਲਣ ਕਰ ਰਹੇ ਹਾਂ ਔਰ ਉਹਦੇ ਵਾਸਤੇ ਹੈ ਕਿ ਅਸੀਂ ਇੱਕ ਜਿਹੜੀ ਸੁਸਾਇਟੀ ਬਣੀ ਹੈ ਸਾਡੀ ਗਊਸ਼ਾਲਾ ਦੀ, ਉਹਦੇ ਵਿੱਚ ਇਹ ਫਾਈਨਲ ਕੀਤਾ ਕਿ ਜਿਹੜੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਆਵਾਰਾ ਤੇ ਲਵਾਰਸ ਗਾਈਆਂ, ਉਹਨਾਂ ਨੂੰ ਉਠਾ ਕੇ ਅਸੀਂ ਗਊਸ਼ਾਲਾ ਲਿਆਵਾਂਗੇ ਔਰ ਉਹਨਾਂ ਦਾ ਦੇਖਭਾਲ ਕਰਾਂਗੇ। ਇਹਦੇ ਲਈ ਸਾਨੂੰ ਸ਼ੈੱਡ ਦੀ ਲੋੜ ਹੈ ਔਰ ਉਹਨਾਂ ਦੇ ਰੋਜ਼ ਡੇਲੀ ਫੂਡ ਦੀ ਪੈਸੇ ਦੀ ਲੋੜ ਹੈ। ਉਸ ਲਈ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਔਰ ਕਮਿਸ਼ਨਰ ਸਾਹਿਬ ਨੇ ਬੜਾ ਸਾਨੂੰ ਯਕੀਨ ਦਿਲਾਇਆ ਕਿ ਉਹ ਸ਼ੈੱਡ ਲਈ ਔਰ ਉਹਨਾਂ ਦੇ ਅ, ਖਾਣ ਪਾਣ ਲਈ ਜਿਹੜਾ ਵੀ ਅ, ਅਮ, ਅ, ਸੈਸ ਕੌ ਸੈਸ ਦੀ ਬਣੀ ਹੈ, ਉਹਦੇ ਵਿੱਚੋਂ ਸਾਨੂੰ ਉਹ ਹੈਲਪ ਕਰਨਗੇ। ਅਗਰ ਉਹ ਹੈਲਪ ਕਰਦੇ ਆ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਆਪਣੇ ਨਾਲ ਲੈ ਕੇ ਯਕੀਨ ਦਿਲਾਉਂਦੇ ਹਾਂ ਕਿ ਜਿੰਨੀ ਵੀ ਸ਼ਹਿਰ ਦੇ ਵਿੱਚ ਗਾਈਆਂ ਹੈ, ਉਹਨੂੰ ਉਠਾ ਕੇ ਅਸੀਂ ਗਊਸ਼ਾਲਾ ਲਿਆਵਾਂਗੇ ਔਰ ਉਹਨਾਂ ਦਾ ਲਾਲਨ ਪਾਲਨ ਕਰਾਂਗੇ। ਔਰ ਉਹਦੇ ਨਾਲ ਇੱਕ ਹੋਰ ਹੈ ਕਿ ਜਿਹੜੇ ਐਕਸੀਡੈਂਟਲ ਕੇਸ ਹੁੰਦੇ ਆ ਜਾਂ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਉਹਦੇ ਤੋਂ ਨਿਜਾਤ ਮਿਲੇਗਾ। ਮੈਂ ਇਹਨਾਂ ਸ਼ਬਦਾਂ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਕਿ ਉਹ ਸਾਡੇ ਨਾਲ ਆ ਕੇ ਗਊਸ਼ਾਲਾ ਜੁੜਨ ਔਰ ਇੱਕ ਗਊ ਜਿਹੜੀ ਹੈ ਉਹ ਆਪਣੇ ਅ, ਗਊ ਜਿਹੜੀ ਹੈ ਉਹ ਗੋਦ ਲੈਣ ਅ- ਔਰ ਉਹਦਾ ਲਾਲਨ ਪਾਲਨ ਦਾ ਖਰਚਾ ਆਪਣੇ ਜ਼ਿੰਮੇ ਲੈਣ, ਤਾਂ ਕਿ ਅਸੀਂ ਜਿਹੜਾ ਹੈ ਗਊ ਅ, ਸ਼ਹਿਰ ਦੇ ਵਿੱਚ ਗਊ ਮੁਕਤ, ਜਿਹੜੀ ਆਵਾਰਾ ਜਾਂ ਲਵਾਰਸ ਗਈਆਂ ਹੈ, ਉਹਨਾਂ ਨੂੰ ਗਊ ਮੁਕਤ ਕਰੀਏ।